ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਬੱਬੂ ਮਾਨ ਦੇ ਗਾਣੇ ਮੈਂ ਗਾ ਸਕਦਾ ਹਾਂ, ਪਰ ਸਿੱਧੂ ਮੂਸੇਵਾਲੇ ਦੇ ਗਾਣੇ ਨਹੀਂ ਗਾ ਸਕਦਾ, ਨਾ ਹੀ ਮੈਂ ਕਰਨ ਔਜਲਾ ਦੇ ਗਾਣੇ ਗਾ ਸਕਦਾ ਹਾਂ। ਕੌਣ ਹੈ ਇਹ ਸਿੰਗਰ ਜਿਸ ਨੇ ਸਾਰੇ ਲੋਕਾਂ ਨੂੰ ਕਹਿ ਦਿੱਤਾ ਕਿ ਮੈਂ ਸਿੱਧੂ ਮੂਸੇਵਾਲੇ ਦੇ ਗਾਣੇ ਨਹੀਂ ਗਾਊਂਗਾ, ਸਗੋਂ ਕਿ ਬੱਬੂ ਮਾਨ ਦੇ ਗਾਣੇ ਗਾਊਂਗਾ ਜਾਂ ਹੋਰ ਇੱਕ ਦੋ ਕਲਾਕਾਰ ਜਿਹੜੇ ਕਿ ਮੈਨੂੰ ਪਸੰਦ ਨੇ ਮੈਂ ਉਹਨਾਂ ਦੇ ਗਾਣੇ ਗਾਊਂਗਾ, ਮੈਂ ਸਿੱਧੂ ਮੂਸੇਵਾਲੇ ਦਾ ਗਾਣਾ ਨਹੀਂ ਗਾਊਂਗਾ। ਜਿਸ ਤੋਂ ਬਾਅਦ ਲੋਕਾਂ ਨੇ ਬਹੁਤ ਸਾਰਾ ਇਸ ਨੂੰ ਟਰੋਲ ਵੀ ਕੀਤਾ ਆ, ਜਿਸ ਤੋਂ ਬਾਅਦ ਇਹਦੀ ਮਾਫੀ ਦੀ ਵੀਡੀਓ ਵੀ ਆਉਂਦੀ ਆ ਤੇ ਸਿੱਧੂ ਮੂਸੇਵਾਲੇ ਦੇ ਗਾਣੇ ਗਾਉਂਦੀ ਦੀ ਵੀਡੀਓ ਵੀ ਆਉਂਦੀ ਆ। ਆਓ ਬਿਨਾਂ ਦੇਰੀ ਕੀਤੇ ਤੁਹਾਨੂੰ ਅਸੀਂ ਸਾਰੀਆਂ ਵੀਡੀਓ ਦਿਖਾ ਦਿੰਦੇ ਹਾਂ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਦਾ ਗਾਣਾ ਗਾਉਣ ਤੋਂ ਸਾਫ਼ ਇਨਕਾਰ ਕਰਦਾ ਹੋਇਆ ਦਿਖਾਈ ਦਿੱਤਾ ਹੈ। ਅਤੇ ਫਿਰ ਇਹ ਸਿੰਗਰ ਕਹਿੰਦਾ ਹੈ ਕਿ ਜੇਕਰ ਮੈਨੂੰ ਬੱਬੂ ਮਾਨ ਦਾ ਗਾਣਾ ਵੀ ਆਉਂਦਾ ਤਾਂ ਉਹ ਸਿਰਫ ਇੱਕ ਗਾਣਾ ਆਉਂਦਾ ਜਿਹੜਾ ਕਿ ਮੈਨੂੰ ਪਸੰਦ ਆ, ਬਾਕੀ ਵੀ ਗਾਣੇ ਜਿਹੜੇ ਕਿ ਬੱਬੂ ਮਾਨ ਦੇ ਨਹੀਂ ਆਉਂਦੇ, ਸਗੋਂ ਕਿ ਮੈਂ ਕਿਸੇ ਹੋਰ ਦੇ ਗਾਣੇ ਗਾਉਂਦਾ ਹੀ ਨਹੀਂ, ਸਗੋਂ ਕਿ ਆਪਣੇ ਗਾਣੇ ਗਾਉਂਦਾ ਆ। ਆਖਿਰਕਾਰ ਕੌਣ ਹੈ ਸਿੰਗਰ? ਜੇਕਰ ਤੁਹਾਨੂੰ ਨਾਮ ਪਤਾ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਇਸ ਸਿੰਗਰ ਦਾ ਨਾਮ ਦੱਸਿਓ ਅਤੇ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਆ ਉਹ ਵੀ ਕਮੈਂਟ ਕਰਕੇ ਸਾਨੂੰ ਦੱਸਿਓ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਆਓ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਸਿੰਗਰ ਦੀ ਵੀਡੀਓ ਅਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਸ਼ੇਅਰ ਕਰਨਾ ਨਾ ਭੁੱਲਿਓ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ ਹੈ। ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ, ਠੀਕ ਆ? ਹੈਂ।
ਹੈਗਾ ਕਹਿੰਦੇ ਸਿੱਧੂ ਮੂਸੇ ਵਾਲੇ ਦਾ ਗਾਣਾ ਲਾ ਦਿਓ ਜੀ, ਫਿਰ ਕਹਿੰਦੇ ਕਰਨ ਔਜਲੇ ਦਾ ਲਾ ਦਿਓ ਜੀ, ਮੈਂ ਉਹ ਵੀ ਮਨਾ ਕਰਤਾ ਜੀ। ਫਿਰ ਕਹਿੰਦੇ ਬਲਕਾਰ ਅਣਖੀਲੇ ਦਾ ਲਾ ਦਿਓ ਜੀ, ਦਿਲ ਦਾ ਇਹ ਗਾਣਾ। ਮੈਂ ਕਿਹਾ ਵੀ ਮੈਨੂੰ ਆਉਂਦਾ ਨਹੀਂ ਕਿਸੇ ਦਾ ਗਾਣਾ। ਗਾਣਾ ਗਾਉਣਾ ਹੈ ਮੈਂ ਆਪਣੇ ਗਾਣੇ ਗਾਣਾ, ਉਹ ਤੋਂ ਇਲਾਵਾ ਮੈਂ ਤਿੰਨ ਗਾਣੇ ਗਾਉਣਾ। ਮੇਰਾ ਕੋਈ ਵੀ ਸਟੇਜ ਚੈੱਕ ਕਰ ਲਿਓ ਤੁਸੀਂ। ਜਾਂ ਹੁੰਦਾ ਹੈ ਕੁਲਵਿੰਦਰ ਢਿੱਲੋਂ ਦਾ ਗਾਣਾ ਕਾਲਜ ਚ ਕੁੰਡੀਆਂ ਦੇ ਸਿੰਗ ਫਸ ਗਏ, ਜਾਂ ਬੱਬੂ ਮਾਨ ਵੀਰੇ ਉਹਨਾਂ ਦਾ ਇੱਕੇ ਗਾਣਾ ਮੇਰਾ ਫੇਵਰਟ ਆ, ਸ਼ੁਰੂ ਤੋਂ ਗਾਉਣਾ ਮੈਂ, ਮੇਰੇ ਜਵਾਨੀ ਚ ਮੂੰਹ ਤੇ ਚੜਿਆ ਹੋਇਆ ਤਾਂ ਉਹ ਪਿੰਡ ਪਹਿਰਾ ਲੱਗਦਾ। ਤੀਆ ਗਾਣਾ ਹੈਗਾ ਕੇ ਐਸ ਮੱਖਣ ਭਾਜੀ ਉਹਨਾਂ ਦਾ ਬਾਬੂਲੀ ਸੋਹਣਿਆ ਵੇ ਜੱਟੀ ਨੱਚਦੀ ਪਟੋਲਾ ਬਣ ਕੇ। ਇਹ ਤਿੰਨ ਗਾਣੇ ਮੈਂ ਸਟੇਜ ਤੇ ਗਾਣਾ। ਉਹ ਤੋਂ ਇਲਾਵਾ ਵੀਰੇ ਮੇਰੇ ਮੇਰੇ ਆਪਣੇ।